ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਡਿਜ਼ਾਈਨ ਦੋ ਦੋ ਕੁੰਡਿਆਂ ਤੇ ਬਣਦਾ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਲੈਣੇ ਆ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਇਹ ਡਿਜ਼ਾਈਨ ਬਹੁਤ ਹੀ ਮੋਟਾ ਬਣਦਾ ਵਾ, ਦੋਵਾਂ ਪਾਸਿਆਂ ਤੋਂ ਬਣਦਾ, ਡਬਲ ਵਾਈ ਡਿਜ਼ਾਈਨ। ਬਣਾਉਣ ਵਿੱਚ ਵੀ ਬਹੁਤ ਜ਼ਿਆਦਾ ਸੌਖਾ ਵਾ। ਇਹ ਡਿਜ਼ਾਈਨ ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਕਿਵੇਂ ਬਣਦਾ ਵਾ। ਈਵਨ ਨੰਬਰ ਵਿੱਚ ਤੁਸੀਂ ਕੁੰਡੇ ਲੈਣੇ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ, ਜਿਸ ਤਰ੍ਹਾਂ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਇਸ ਤਰ੍ਹਾਂ ਤੁਸੀਂ ਕੁੰਡੇ ਲੈਣੇ ਆ। ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਕਿਵੇਂ ਬਣਦਾ ਵਾ। ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਮੈਂ ਸਿਲਾਈ ਤੇ ਵੀਹ ਕੁੰਡੇ ਲਏ ਆ, ਦੋ ਦੋ ਕੁੰਡਿਆਂ ਦੇ ਹਿਸਾਬ ਨਾਲ। ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੁੰਦਾ ਵਾ। ਸਿੱਧੀ ਸਾਈਡ ਤੋਂ ਮੈਂ ਇੱਕ ਸਿਲਾਈ ਉਲਟੀ ਉਲਟੀ ਬਣਾ ਲਈ ਆ। ਤੁਸੀਂ ਬਾਰਡਰ ਬਣਾ ਕੇ ਪੁੱਠੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਕਰਨਾ। ਮੈਂ ਬਾਰਡਰ ਨਹੀਂ ਬਣਾਇਆ, ਕੁੰਡੇ ਪਾ ਕੇ ਇੱਕ ਸਿਲਾਈ ਪੁੱਠੀ ਬਣਾਈ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ ਸ਼ੁਰੂ ਹੋਣੀ ਆ। ਪਹਿਲਾਂ ਤੁਸੀਂ ਐਕਸਟਰਾ ਕੁੰਡੇ ਨੂੰ ਲਾਹ ਲੈਣਾ, ਧਾਗੇ ਨੂੰ ਇਸ ਤਰੀਕੇ ਨਾਲ ਬਾਹਰ ਨੂੰ ਕਰਕੇ ਇੱਦਾਂ ਵਲ ਮਾਰਨਾ, ਇੱਕ ਕੁੰਡਾ ਸਲਿੱਪ ਕਰ ਲੈਣਾ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਤੁਸੀਂ ਪਹਿਲੀ ਸਿਲਾਈ ਵਿੱਚ ਬਣਾਉਣਾ। ਦੁਬਾਰਾ ਫਿਰ ਧਾਗੇ ਨੂੰ ਵਲ ਮਾਰ ਲੈਣਾ, ਇੱਕ ਕੁੰਡਾ ਸਲਿੱਪ ਕਰ ਲਿਆ, ਇੱਕ ਕੁੰਡੇ ਨੂੰ ਸਿੱਧਾ ਬਣਾ ਲੈਣਾ ਪੁੱਠੇ ਪਾਸਿਓਂ ਪਹਿਲੀ ਸਿਲਾਈ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਜਲਦੀ ਬਣਦਾ ਵਾ। ਧਾਗੇ ਨੂੰ ਵਲ ਮਾਰਿਆ, ਇੱਕ ਕੁੰਡਾ ਸਲਿੱਪ ਕਰ ਲਿਆ, ਇੱਕ ਨੂੰ ਸਿੱਧਾ ਬਣਾ ਲਿਆ। ਪਹਿਲੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਧਾਗੇ ਨੂੰ ਵਲ ਮਾਰ ਲੈਣਾ, ਇੱਕ ਕੁੰਡਾ ਸਲਿੱਪ ਕਰ ਲੈਣਾ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਪਹਿਲੀ ਸਿਲਾਈ ਤੁਸੀਂ ਡਿਜ਼ਾਈਨ ਦੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਧਾਗੇ ਨੂੰ ਵਲ ਮਾਰ ਲਿਆ, ਇੱਕ ਕੁੰਡਾ ਸਲਿੱਪ ਕਰ ਲਿਆ, ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡਾ ਪੁੱਠਾ, ਸੌਰੀ, ਇੱਕ ਕੁੰਡਾ ਸਿੱਧਾ ਬਣਾ ਲਿਆ, ਲਾਸਟ ਵਿੱਚ ਐਕਸਟਰਾ ਕੁੰਡਾ ਉਹਨੂੰ ਪੁੱਠਾ ਬਣਾ ਲਿਆ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ ਆ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਤੁਸੀਂ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜਾ ਕੁੰਡਾ ਉੱਧਰੋਂ ਸਿੱਧਾ ਬਣਾਇਆ ਨਹੀਂ, ਇੱਧਰੋਂ ਵੀ ਸਿੱਧਾ ਬਣਾ ਲੈਣਾ। ਦੋ ਕੁੰਡੇ ਸਿੱਧੇ ਬਣਾਉਣੇ, ਸਲਿੱਪ ਜਿਹਨੂੰ ਵਲ ਮਾਰਿਆ ਸੀ ਉੱਧਰੋਂ ਇਹਨੂੰ ਸਲਿੱਪ ਕਰ ਲੈਣਾ। ਉੱਧਰੋਂ ਸਿੱਧਾ ਕੁੰਡਾ ਵੀ ਸਿੱਧਾ ਬਣਾਉਣਾ, ਸਲਿੱਪ ਕੀਤੇ ਨੂੰ ਵੀ ਸਿੱਧਾ ਬਣਾ ਲੈਣਾ। ਜਿਹਨੂੰ ਵਲ ਮਾਰਿਆ ਸੀ ਇਸ ਤਰੀਕੇ ਨਾਲ ਉਹਨੂੰ ਸਲਿੱਪ ਕਰ ਲੈਣਾ।
ਦੋ ਕੁੰਡੇ ਸਿੱਧੇ ਬਣਾਉਣੇ, ਵਲ ਵਾਲਾ ਸਲਿੱਪ ਕਰ ਲੈਣਾ। ਦੂਸਰੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੋ ਕੁੰਡੇ ਸਿੱਧੇ, ਵਲ ਵਾਲਾ ਸਲਿੱਪ ਕਰ ਲਿਆ, ਦੋ ਕੁੰਡੇ ਸਿੱਧੇ, ਵਲ ਵਾਲਾ ਕੁੰਡਾ ਸਲਿੱਪ ਕਰ ਲਿਆ। ਦੂਸਰੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਦੇ ਹੋਏ ਜਾਣਾ ਵਾ। ਦੋ ਕੁੰਡੇ ਸਿੱਧੇ, ਵਲ ਵਾਲਾ ਸਲਿੱਪ ਕਰ ਲਿਆ, ਦੁਬਾਰਾ ਫਿਰ ਦੋ ਕੁੰਡੇ ਸਿੱਧੇ, ਵਲ ਵਾਲਾ ਸਲਿੱਪ ਕਰ ਲਿਆ। ਦੂਸਰੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਕੰਪਲੀਟ ਕਰਨੀ। ਲਾਸਟ ਵਿੱਚ ਵਲ ਵਾਲਾ ਇਹਨੂੰ ਸਲਿੱਪ ਕਰ ਲੈਣਾ, ਐਕਸਟਰਾ ਕੁੰਡੇ ਨੂੰ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ ਵਾ। ਤੀਸਰੀ ਸਿਲਾਈ ਪੁੱਠੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਨੂੰ ਕਰ ਲੈਣਾ। ਆ ਵੇਖੋ, ਦੋ ਕੁੰਡੇ ਆ, ਇੱਕ ਜਿਹਨੂੰ ਸਲਿੱਪ ਕੀਤਾ ਉਹ, ਇੱਕ ਦੂਸਰਾ, ਇਹਨਾਂ ਦੋਵਾਂ ਨੂੰ ਸਿੱਧੇ ਹੀ ਬਣਾ ਦੇਣਾ ਇਸ ਤਰੀਕੇ ਨਾਲ। ਇਹਨਾਂ ਦੋਵਾਂ ਦਾ ਇੱਕ ਕਰ ਦੇਣਾ, ਫਿਰ ਇੱਕ ਕੁੰਡਾ ਰਹਿ ਗਿਆ। ਦੁਬਾਰਾ ਫਿਰ ਜਿਹੜਾ ਇਹ ਕੁੰਡਾ ਵਾ ਇਹਨੂੰ ਹੁਣ ਵਲ ਮਾਰਨਾ, ਇਹਨੂੰ ਸਲਿੱਪ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ। ਤੀਸਰੀ ਸਿਲਾਈ ਤੁਸੀਂ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਧਾਗੇ ਨੂੰ ਵਲ ਮਾਰਨਾ, ਇੱਕ ਕੁੰਡੇ ਨੂੰ ਸਲਿੱਪ ਕਰ ਲਿਆ, ਜਿਹੜੇ ਦੋ ਡਬਲ ਕੁੰਡੇ ਆ ਉਹਨਾਂ ਦੋਨਾਂ ਦਾ ਇੱਕ ਕਰ ਦੇਣਾ ਇਸ ਤਰੀਕੇ। ਬਹੁਤ ਹੀ ਸੌਖਾ ਡਿਜ਼ਾਈਨ, ਬਹੁਤ ਜਲਦੀ ਬਣਦਾ ਵਾ। ਸਲਿੱਪ ਕਰ ਲੈਣਾ ਸਿੱਧੇ ਕੁੰਡੇ ਨੂੰ, ਜਿਹੜੇ ਦੋ ਵਾ ਡਬਲ ਇਹਨਾਂ ਦੋਨਾਂ ਦਾ ਇੱਕ ਕਰ ਦੇਣਾ। ਤੀਸਰੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਇੱਕ ਕੁੰਡਾ ਸਲਿੱਪ ਕਰ ਲਿਆ, ਜਿਹੜੇ ਦੋ ਡਬਲ ਵਾ ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਇਹ ਮੈਂ ਬਣਾ ਕੇ ਸਿਲਾਈ ਦੇ ਲਾਸਟ ਤੇ ਦਿਖਾਉਣੀ। ਤੀਸਰੀ ਸਿਲਾਈ ਦੇ ਲਾਸਟ ਵਿੱਚ ਦੋ ਡਬਲ ਕੁੰਡੇ, ਇਹਨਾਂ ਦੋਨਾਂ ਦਾ ਇੱਕ ਕਰ ਦੇਣਾ। ਦੋ ਕੁੰਡੇ ਆ, ਵਲ ਮਾਰ ਕੇ ਇੱਕ ਕੁੰਡਾ ਸਲਿੱਪ ਕਰ ਲੈਣਾ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ ਆ। ਚੌਥੀ ਸਿਲਾਈ ਸਿੱਧੀ ਸਾਈਡ ਤੋਂ। ਚੌਥੀ ਸਿਲਾਈ ਵੀ ਤੁਸੀਂ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ, ਐਕਸਟਰਾ ਕੁੰਡਾ ਲਾਹ ਲੈਣਾ। ਪਹਿਲਾਂ ਇੱਥੇ ਦੋ ਹੀ, ਹੁਣ ਇੱਕ ਕੁੰਡਾ ਸਿੱਧਾ ਬਣਾ ਲੈਣਾ। ਵਲ ਵਾਲੇ ਨੂੰ ਸਲਿੱਪ ਕਰ ਲੈਣਾ, ਦੋ ਕੁੰਡੇ ਸਿੱਧੇ ਬਣਾਉਣੇ, ਵਲ ਵਾਲੇ ਨੂੰ ਸਲਿੱਪ ਕਰ ਲੈਣਾ, ਦੋ ਕੁੰਡੇ ਸਿੱਧੇ ਬਣਾਉਣੇ, ਵਲ ਵਾਲੇ ਨੂੰ ਸਲਿੱਪ ਕਰ ਲਿਆ, ਦੋ ਕੁੰਡੇ ਸਿੱਧੇ, ਵਲ ਵਾਲੇ ਨੂੰ ਸਲਿੱਪ ਕਰ ਲਿਆ। ਇਹ ਮੈਂ ਬਣਾ ਕੇ ਸਿਲਾਈ ਦੇ ਲਾਸਟ ਤੇ ਦਿਖਾਉਣੀ। ਚੌਥੀ ਸਿਲਾਈ ਦੇ ਲਾਸਟ ਵਿੱਚ ਵਾ, ਲਾਸਟ ਵਿੱਚ ਦੋ ਕੁੰਡੇ, ਇਹਨਾਂ ਦੋਨਾਂ ਨੂੰ ਸਿੱਧਾ ਹੀ ਬਣਾ ਲੈਣਾ।
ਡਿਜ਼ਾਈਨ ਦੀਆਂ ਚਾਰ ਸਲਾਈਆਂ ਬਣ ਗਈਆਂ। ਵੇਖੋ, ਡਿਜ਼ਾਈਨ ਬਣ ਗਿਆ ਵਾ। ਬਣਾਉਣੀਆਂ ਤੁਸੀਂ ਇਹੀ ਚਾਰ ਵਾ। ਹੁਣ ਫਿਰ ਜਦੋਂ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ ਵਾ, ਬੈਕ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਧਾਗੇ ਨੂੰ ਵਲ ਮਾਰ ਕੇ ਫਿਰ ਇੱਕ ਕੁੰਡਾ ਸਲਿੱਪ ਕਰ ਲੈਣਾ। ਇੱਕ ਕੁੰਡਾ ਸਲਿੱਪ ਕਰ ਲਿਆ, ਦੋ ਕੁੰਡੇ ਡਬਲ ਜਿਹੜਾ ਦੋ ਦਾ ਇੱਕ ਕਰ ਦੇਣਾ। ਸਿੰਗਲ ਵਾਲਾ ਸਲਿੱਪ ਕਰ ਲੈਣਾ ਵਲ ਮਾਰ ਕੇ, ਇਹ ਦੋ ਦਾ ਇੱਕ ਕਰ ਦੇਣਾ, ਦੋਵਾਂ ਕੁੰਡਿਆਂ ਦਾ ਇੱਕ ਬਣਾ ਦੇਣਾ। ਇਹੀ ਚਾਰ ਸਲਾਈਆਂ ਦਾ ਡਿਜ਼ਾਈਨ ਬਹੁਤ ਹੀ ਸੌਖਾ ਡਿਜ਼ਾਈਨ ਵਾ, ਬਹੁਤ ਜਲਦੀ ਬਣ ਕੇ ਕੰਪਲੀਟ ਹੁੰਦਾ ਵਾ। ਇਹ ਫਿਰ ਪਹਿਲੀ ਸਿਲਾਈ ਤੋਂ ਸ਼ੁਰੂ ਹੋ ਗਿਆ। ਇਹ ਮੈਂ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਲਾਈਆਂ ਬਣ ਗਈਆਂ, ਡਿਜ਼ਾਈਨ ਕੰਪਲੀਟ ਹੋ ਗਿਆ ਵਾ। ਤੁਸੀਂ ਇਹੀ ਚਾਰ ਸਲਾਈਆਂ ਨੂੰ ਜਦੋਂ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਡਿਜ਼ਾਈਨ ਇਸ ਤਰ੍ਹਾਂ ਦਾ ਬਣਨ ਲੱਗੂਗਾ। ਇਹ ਡਿਜ਼ਾਈਨ ਥੋੜ੍ਹਾ ਹੋਣ ਕਰਕੇ ਘੱਟ ਲੱਭਣ ਡਿਆ, ਜਦੋਂ ਜ਼ਿਆਦਾ ਬਣ ਗਿਆ ਇਸ ਤਰ੍ਹਾਂ ਦਾ ਡਿਜ਼ਾਈਨ ਇਹ ਦਿਖਣਾ ਵਾ। ਬਸ ਇਹੀ ਚਾਰ ਸਲਾਈਆਂ ਨੂੰ ਤੁਸੀਂ ਬਾਰ-ਬਾਰ ਬਣਾਉਣਾ ਵਾ। ਬਹੁਤ ਹੀ ਸੌਖਾ ਡਿਜ਼ਾਈਨ ਡਬਲ ਬਣਦਾ ਵਾ, ਬਹੁਤ ਮੋਟਾ ਬਣਦਾ। ਵੇਖੋ, ਜਾਲੀ ਵਿੱਚ ਬਿਲਕੁਲ ਵੀ ਨਹੀਂ ਪੈਂਦੀ, ਇਹ ਲਸਰਾਂ ਡਬਲ ਬਣਦੀਆਂ ਵਾ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ, ਬੱਚਿਆਂ ਦੇ ਕੋਟੀ ਸਵੈਟਰ 'ਤੇ, ਲੇਡੀਜ਼ ਹਾਫ ਜੈਕਟ 'ਤੇ, ਜੈਂਟਸ ਸਵੈਟਰ 'ਤੇ, ਗਰਲਸ ਟੋਪ 'ਤੇ, ਫਰੋਕ 'ਤੇ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.